ਦੋਸਤੋ, ਤੁਸੀਂ ਦੇਖਿਆ ਕਿ ਜਿੱਦਾਂ ਕਿ ਭਾਰਤ ਬੰਦ ਦਾ ਅੱਜ ਕਿਸਾਨਾਂ ਵੱਲੋਂ ਸੱਦਾ ਦਿੱਤਾ ਗਿਆ ਕਿ ਜਿਹੜੇ ਕਿ ਮੋਦੀ ਸਰਕਾਰ ਨੇ ਕਿਸਾਨਾਂ ਦੇ ਪਹਿਲੋਂ ਸ਼ਰਤਾਂ ਮੰਨਦੀ ਹੈ, ਕਦੇ ਬੰਦ ਕਰ ਦਿੰਦੀ ਹੈ। ਪਹਿਲੋਂ ਵੀ ਸਰਕਾਰ ਨੇ ਕਾਨੂੰਨ ਜਿਹੜੇ ਕਿ ਵਾਪਸ ਲਏ, ਹੁਣ ਫਿਰ ਇਹ ਹੁਣ ਹਾਲੇ ਤੱਕ ਕੋਈ ਸੱਟਾ ਨਹੀਂ ਨਿਕਲਿਆ, ਜਿਹੜੇ ਕਿਸਾਨ ਫਿਰ ਜਿਹੜੇ ਕਿ ਬਾਰਡਰਾਂ ਦੇ ਉੱਪਰ ਤੁਰ ਪਏ, ਧਰਨੇ ਇਹ ਦਈ ਜਾ ਰਹੇ ਨੇ। ਔਰ ਇਹਦਾ ਕੀ ਕਾਰਨ ਆ? ਸਾਡੇ ਨਾਲ ਕਿਸਾਨ ਆਗੂ ਕਪੂਰਥਲਾ ਤੋਂ ਮੌਜੂਦ ਹੈ। ਸਰ, ਪਹਿਲੋਂ ਤਾਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ ਬਾਗੀ ਤੇ ਆਗੂ ਸਾਂਝਾ ਸੰਘਰਸ਼ ਮੋਰਚਾ ਪੰਜਾਬ। ਜਿਹੜਾ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਸੀ, ਇਹ ਜਿੰਨੀਆਂ ਵੀ ਕਿਸਾਨ ਮਜ਼ਦੂਰ ਜਥੇਬੰਦੀਆਂ ਵਾ, ਟ੍ਰੇਡ ਯੂਨੀਅਨ ਆ, ਟਰੱਕ ਯੂਨੀਅਨ ਆ, ਆੜ੍ਹਤੀ ਐਸੋਸੀਏਸ਼ਨ ਹੋ ਗਿਆ, ਵਪਾਰੀ ਹੋ ਗਿਆ, ਦੁਕਾਨਦਾਰ ਹੋ ਗਿਆ, ਆਪਣੇ ਸਟੂਡੈਂਟ ਯੂਨੀਅਨ ਹੋ ਗਿਆ, ਸਾਰਿਆਂ ਵੱਲੋਂ ਇਹ ਬੰਦ ਦਾ ਸੱਦਾ ਦਿੱਤਾ ਗਿਆ। ਭਾਰਤ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਐਡੀ ਵੱਡੀ ਗਿਣਤੀ ਵਿੱਚ ਜਿਹੜੀਆਂ ਹੈਗੀਆਂ ਜਥੇਬੰਦੀਆਂ ਇਸ ਬੰਦ ਦੇ ਸੱਦੇ ਦੇ ਵਿੱਚ ਸ਼ਾਮਲ ਹੋ ਰਹੀਆਂ। ਇਸ ਤੋਂ ਇਹ ਸਪਸ਼ਟ ਹੁੰਦਾ ਕਿ ਕਿਤੇ ਨਾ ਕਿਤੇ ਜਿਹੜੀਆਂ ਕੇਂਦਰ ਦੀਆਂ ਨੀਤੀਆਂ ਵਾ, ਉਹ ਤੋਂ ਹਰ ਵਰਗ ਅੱਜ ਦੁਖੀ ਹੋ ਚੁੱਕਿਆ ਵਾ, ਕਿਉਂਕਿ ਲਗਾਤਾਰ ਦੋ ਵਾਰੀ ਮੋਦੀ ਸਰਕਾਰ ਬਣ ਚੁੱਕੀ ਆ ਤੇ ਤੀਸਰੀ ਵਾਰੀ ਬਣਨ ਦੀ ਉਹ ਆਸ਼ਾ ਰੱਖਦੇ ਆ ਕਿ ਅਸੀਂ ਗਰੰਟੀ ਦਿੰਦੇ ਹਾਂ ਕਿ ਸਾਡੀ ਤੀਸਰੀ ਵਾਰੀ ਸਰਕਾਰ ਬਣੂਗੀ।
ਇੰਨੀ ਵੀ ਕੀ ਮਜਬੂਰੀ ਹੋ ਗਈ ਕਿ ਜਦੋਂ ਪਹਿਲੋਂ MSP Delhi ਬਾਰਡਰਾਂ ਦੇ ਉੱਪਰ ਕਿਸਾਨਾਂ ਨੇ ਇੰਨੇ ਧਰਨੇ ਦਿੱਤੇ, ਉੱਥੇ ਕਿਸਾਨ ਕੁਛ ਸ਼ਹੀਦ ਹੋਏ, ਫਿਰ ਜਿਹੜੀ ਕਿ ਮੋਦੀ ਸਰਕਾਰ ਨੇ ਕਾਨੂੰਨ ਵਾਪਸ, ਫਿਰ ਦੁਬਾਰਾ ਤੁਹਾਨੂੰ ਬਾਰਡਰਾਂ ਦੇ ਉੱਪਰ ਆਉਣਾ ਪੈ ਗਿਆ, ਸ਼ਹਿਰ ਦੇ ਵਿੱਚ ਥਾਂ ਥਾਂ ਤੇ ਧਰਨੇ ਦੇਣੇ ਪੈ ਗਏ।
ਦੇਖੋ ਜੀ, ਜਿਹੜਾ ਤਿੰਨ ਕਾਲੇ ਕਾਨੂੰਨ ਵਾਪਸ ਜ਼ਰੂਰ ਕੀਤੇ ਸੀਗੇ, ਪਰ ਕਿਤੇ ਨਾ ਕਿਤੇ ਮਗਰਲੇ ਦਰਵਾਜ਼ਿਓਂ ਤੇ ਟੋਟਿਆਂ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਜ਼ ਨਹੀਂ ਆਈ। ਉਹਨੂੰ ਮਗਰਲੇ ਦਰਵਾਜ਼ਿਓਂ ਫਿਰ ਤੋਂ ਉਹਨਾਂ ਕਾਨੂੰਨਾਂ ਨੂੰ ਦੁਬਾਰਾ ਲਿਆਂਦਾ ਜਾ ਰਿਹਾ। ਚਾਹੇ ਉਹ MSP guarantee ਦੀ ਕਾਨੂੰਨ ਦੇ ਉੱਪਰ ਮੰਨੀ ਸੀਗੀ ਸਰਕਾਰ ਕਿ ਅਸੀਂ ਕਮੇਟੀ ਬਣਾਵਾਂਗੇ ਮਾਰਚ ਮਹੀਨੇ ਦੇ ਬਾਰੇ, ਪਰ ਕੋਈ ਵੀ ਕਮੇਟੀ ਇਸ ਤਰ੍ਹਾਂ ਦੀ ਨਹੀਂ ਬਣਾਈ ਗਈ। ਨਾ ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਜਿਹੜੇ ਆਗੂ ਆ ਉਹਨਾਂ ਨਾਲ ਕੋਈ ਸਲਾਹ ਮਸ਼ਵਰਾ ਕੀਤਾ ਗਿਆ। ਦੂਜਾ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਪਰਾਲੀ ਐਕਟ ਬਣਾਇਆ, ਜਿਹੜਾ ਕ੍ਰਿਮੀਨਲ ਐਕਟ ਦੇ ਵਿੱਚੋਂ ਜਿਹੜਾ ਹੈਗਾ ਕਿਸਾਨ ਨੂੰ ਬਾਹਰ ਕੱਢਿਆ ਜਾਊਗਾ, ਉਹ ਵੀ ਨਹੀਂ ਕੱਢਿਆ ਗਿਆ। ਜਿਹੜਾ ਬਿਜਲੀ ਸੋਧ ਬਿੱਲ ਸੀਗਾ 2020-21 ਸੀਗਾ, ਉਦੋਂ ਕਿਹਾ ਸੀ ਅਸੀਂ ਰੱਦ ਕਰਾਂਗੇ ਇਹਨੂੰ, ਪਰ 23 ਦੇ ਵਿੱਚ ਤੁਸੀਂ ਦੇਖੋ ਕਿ ਜਿਹੜੇ ਅੱਜ ਚਿੱਪ ਵਾਲੇ ਮੀਟਰ ਦੁਬਾਰਾ ਲੱਗ ਰਹੇ ਨੇ। ਉਹ ਇਹ ਸਾਰਾ ਕੁਛ ਸਾਡਾ ਹੈਗਾ ਵੀ ਜਿਹੜੇ ਕਾਰਪੋਰੇਟਾਂ ਦੇ ਹੱਥਾਂ ਦੇ ਵਿੱਚ ਸਾਰਾ ਵਪਾਰੀ ਦਿੱਤਾ ਜਾ ਰਿਹਾ ਵਾ, ਸਾਰਾ ਕੁਛ ਦਿੱਤਾ ਜਾ ਰਿਹਾ ਵਾ, ਉਹਨੂੰ ਬੰਦ ਕੀਤਾ ਜਾਵੇ। ਤੇ ਇਸੇ ਕਰਕੇ ਸਾਨੂੰ ਅੱਜ ਦੁਬਾਰਾ ਸੰਘਰਸ਼ ਕਰਨ ਦੀ ਲੋੜ ਪਈ ਹੈ। ਚਾਹੇ ਉੱਥੇ ਕੁਛ ਜਥੇਬੰਦੀਆਂ ਗਈਆਂ, ਬਾਕੀ 40 ਤੋਂ ਵੱਧ ਜਥੇਬੰਦੀਆਂ ਜਿਹੜੀਆਂ ਨਹੀਂ ਗਈਆਂ, ਪਰ ਸਮਰਥਨ ਸਾਰਿਆਂ ਦਾ ਵਾ। ਜੇਕਰ ਆਪਣੀਆਂ ਕੋਝੀਆਂ ਚਾਲਾਂ ਤੋਂ ਸੈਂਟਰ ਬਾਜ਼ ਨਹੀਂ ਆਉਂਦੀ ਤਾਂ ਹੋ ਸਕਦਾ 18 ਤੋਂ ਬਾਅਦ ਕੋਈ ਵੱਡੀ ਕਾਲ ਦਿੱਤੀ ਜਾਵੇ।
ਕੱਲ੍ਹ ਇੱਕ ਜਿਹੜੀ ਮੀਟਿੰਗ ਵੀ ਰੱਖੀ ਗਈ, ਐਡੀ ਲੰਬੀ ਮੀਟਿੰਗ ਚੱਲੀ, ਅੱਜ ਤੱਕ ਕਦੇ ਮੀਟਿੰਗ ਇੰਨੀ ਲੰਬੀ ਨਹੀਂ ਚੱਲੀ, ਉਹਦਾ ਕੀ ਬੇਸਿੱਟਾ ਨਹੀਂ?
ਕੱਲ੍ਹ 3 ਗੇਟ ਦੀ ਮੀਟਿੰਗ ਚੱਲੀ ਸੀ, ਜਿਹੜੀ ਕਿ ਲਗਭਗ 1:30-2 ਵਜੇ ਖਤਮ ਹੁੰਦੀ ਆ। ਉਸ ਮੀਟਿੰਗ ਦੇ ਵਿੱਚ ਪਹਿਲਾਂ ਤਾਂ ਪਹਿਲੇ ਗੇਟ ਦੇ ਵਿੱਚ ਇਹ ਰੱਖਿਆ ਗਿਆ ਕਿ ਜਿਹੜੇ ਅੱਥਰੂ ਗੈਸ ਦੇ ਗੋਲੇ ਜਾਂ ਜਿਹੜੀਆਂ ਪੈਰਾਮਿਲਟਰੀ ਫੋਰਸਿਸ ਲਗਾਈਆਂ ਗਈਆਂ ਵਾ ਜਾਂ ਪੈਰਾਮਿਲਟਰੀ ਫੋਰਸਿਸ ਵੱਲੋਂ ਜਿਹੜੇ ਬੰਬ ਨੁਮਾ ਇੱਕ ਚੀਜ਼ਾਂ ਸਿੱਟੀਆਂ ਜਾ ਰਹੀਆਂ, ਉਹ ਜਿਹੜੇ ਹੈਗੇ ਆ ਲੋਕਾਂ ਦੇ ਉੱਪਰ ਜਾਂ ਕਿਸਾਨਾਂ ਮਜ਼ਦੂਰਾਂ ਦੇ ਉੱਪਰ ਨਹੀਂ ਸਿੱਟਿਆ ਜਾਂਦਾ। ਇਹ ਕੋਈ ਪਾਕਿਸਤਾਨ ਦੇ ਨਾਲ ਜਾਂ ਕੋਈ ਹੋਰ ਆਪਣੇ ਦੁਸ਼ਮਣ ਦੇਸ਼ ਨਾਲ ਕੋਈ ਜੰਗ ਥੋੜ੍ਹੀ ਲੱਗੀ ਹੋਈ ਆ। ਇਹ ਭਾਰਤ ਦੇ ਬਾਸ਼ਿੰਦੇ ਨੇ, ਇਹਨਾਂ ਨੇ 95% ਜਿਹੜੀਆਂ ਹੈਗੀਆਂ ਕੁਰਬਾਨੀਆਂ ਉਹ ਪੰਜਾਬੀਆਂ ਨੇ ਉਹਦੇ ਵਿੱਚ ਹੈਗੀਆਂ ਨੇ।
ਜਿੱਦਾਂ ਕਿਸਾਨ ਅੱਗੇ ਬਾਰਡਰਾਂ 'ਤੇ ਗਏ ਔਰ ਹੀਰੋ ਬਣੇ, ਕਿਤੇ ਅਗਾੜੀ ਹੁਣ ਜਿਹੜੀ ਇਲੈਕਸ਼ਨ ਆ ਰਹੀ ਹੈ, ਕਿਤੇ ਇਹ ਵੀ ਹੀਰੋ ਬਣਨ ਦੀ ਕੋਸ਼ਿਸ਼ ਜਾਂ ਕੋਈ ਸਾਜ਼ਿਸ਼ ਤਾਂ ਨਹੀਂ ਕਿਸੇ ਸਰਕਾਰ ਦੀ ਜਾਂ ਕਿ ਤੁਹਾਡੀ?
ਦੇਖੋ ਜੀ, ਸਾਡੀ ਕੋਈ ਸਾਜ਼ਿਸ਼, ਅਸੀਂ ਕਿਹੜਾ ਵੋਟਾਂ ਲੈਣੀਆਂ ਵਾ, ਸਾਡੀ ਕੋਈ ਸਾਜ਼ਿਸ਼ ਨਹੀਂ। ਹਾਂ, ਸਰਕਾਰਾਂ ਨਹੀਂ ਹੋ ਸਕਦੀਆਂ, ਸਰਕਾਰਾਂ ਸਿਆਸਤ ਕਰਦੀਆਂ ਵਾ, ਡੂੰਘੀ ਸਿਆਸਤ ਹੁੰਦੀ ਆ ਕਿ ਇਹਨਾਂ ਨੂੰ ਪਹਿਲਾਂ ਉਲਝਾਇਆ ਜਾਵੇ ਕਿਸੇ ਚੀਜ਼ਾਂ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਦੀਆਂ ਮੰਗਾਂ ਮੰਨ ਲਿਆ ਜਾਵੇ ਤੇ ਇੱਕ ਸਰਕਾਰ ਆਪ ਹੀਰੋ ਬਣਨ ਦੀ ਕੋਸ਼ਿਸ਼ ਕਰ ਸਕਦੀ ਆ। ਉਹਨਾਂ ਚੀਜ਼ਾਂ ਤੋਂ ਅਸੀਂ ਪਰੇ, ਅਸੀਂ ਕੋਈ ਹੀਰੋ ਬਣਨ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ 'ਚ ਇੱਕ ਜਗ੍ਹਾ ਮੰਗੀ ਸੀ ਕਿ ਸਾਨੂੰ ਜਗ੍ਹਾ ਦਿੱਤੀ ਜਾਵੇ, ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਸਕੀਏ। ਪਰ ਜਿੱਦਾਂ ਦੇ ਹਾਲਾਤ ਨੇ, ਇਹ ਸਰਕਾਰਾਂ ਸਾਨੂੰ ਮਜਬੂਰ ਕਰਦੀਆਂ ਨੇ ਕਿ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਅੱਜ, ਉਹ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਇਸ ਕਰਕੇ ਜਿਹੜੀਆਂ ਹੈਗੀਆਂ, ਇਹ ਇਕੱਲਾ ਭਾਰਤ ਦਾ ਨਹੀਂ ਰਹਿ ਗਿਆ। ਤੁਸੀਂ ਦੇਖਿਆ ਹੋਊਗਾ ਪੈਰਿਸ ਦੇ ਵਿੱਚ, ਫਰਾਂਸ ਦੇ ਵਿੱਚ, ਜਿਹੜਾ ਪੂਰੇ ਦਾ ਪੂਰਾ ਜਿਹੜਾ ਹੈਗਾ ਯੂਰਪ ਕੰਟਰੀਆਂ ਦੇ ਵਿੱਚ ਕਿਸਾਨ ਬਾਹਰ ਨਿਕਲੇ ਆ। ਕਿਤੇ ਨਾ ਕਿਤੇ ਇਹ ਵਰਲਡ ਲੈਵਲ ਦੀਆਂ ਨੀਤੀਆਂ ਜਿਹੜੀਆਂ ਚੱਲ ਰਹੀਆਂ, ਵਿਸ਼ਵ ਵਪਾਰ ਜਿਹੜੀ ਸੰਸਥਾ ਪਿੱਛੇ ਬੈਠੀ ਹੈ, ਉਹ ਚੀਜ਼ਾਂ ਨੂੰ ਚਲਾ ਰਹੀ ਹੈ।
ਇਸ ਤਰ੍ਹਾਂ ਦੇਖਿਆ ਕਿ ਕੁਝ ਕਿਸਾਨ ਆਗੂਆਂ ਦੀਆਂ ਫੇਸਬੁੱਕਾਂ, ਟਵਿੱਟਰ ਔਰ WhatsApp ਜਿਹੜੇ ਕਿ ਉਹ ਇੰਟਰਨੈਟ ਸੇਵਾ ਸਾਰੀਆਂ ਬੰਦ ਕੀਤੀ ਹੈ।
ਇਹ ਤਾਂ ਜੀ ਦੇਖੋ, ਇਹ ਤਾਂ ਸਰਕਾਰ ਦੇ ਪਹਿਲ ਦੇ ਆਧਾਰ 'ਤੇ ਹੁੰਦੀਆਂ। ਅਸੀਂ ਲਤੀਫਪੁਰਾ ਮੋਰਚਾ ਲਾਇਆ ਸੀਗਾ, ਉੱਥੇ ਬੰਦ ਕਰ ਦਿੱਤੀਆਂ ਗਈਆਂ। ਇੱਥੇ ਕੋਈ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ, ਉੱਥੇ ਬੰਦ ਕਰ ਦਿੱਤਾ ਜਾਂਦਾ। ਇਹਦਾ ਪਹਿਲ ਦੇ ਆਧਾਰ 'ਤੇ ਕੀਤਾ ਜਾਂਦਾ ਕਿ ਜਿਹੜੀਆਂ ਲੋਕਾਂ ਦੀ ਆਵਾਜ਼ ਆ ਉਹ ਦੁਨੀਆ ਤੱਕ ਨਾ ਪਹੁੰਚ ਸਕੇ। ਪਰ ਇਹ ਜਿਹੜੀਆਂ ਕੋਝੀਆਂ ਚਾਲਾਂ ਜਿਹੜੀਆਂ ਚੱਲ ਰਹੀ ਆ, ਸਾਡਾ ਇੱਕ ਕਿਸਾਨ ਜਿਹੜਾ ਸ਼ਹੀਦ ਹੋਇਆ ਹੈ ਗਿਆਨ ਸਿੰਘ ਨਾਂ ਦਾ, ਗੁਰਦਾਸਪੁਰ ਦਾ, 72 ਸਾਲ ਦੀ ਉਹਦੀ ਉਮਰ ਸੀਗੀ, ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ, ਸਾਹ ਘੁੱਟਣ ਨਾਲ ਉਹਨੂੰ ਪ੍ਰੋਬਲਮ ਆਈ। ਅਸੀਂ ਉਹਨੂੰ ਵੀ ਉਹਦੀ ਸ਼ਹਾਦਤ ਨੂੰ ਸਲੂਟ ਕਰਦੇ ਹਾਂ ਅਤੇ ਇਸ ਚੀਜ਼ ਦੀ ਨਿਖੇਧੀ ਵੀ ਕਰਦੇ ਹਾਂ। ਬਾਕੀ ਜਿਹੜੇ ਟਵਿੱਟਰ ਅਕਾਊਂਟ ਬੰਦ ਕੀਤੇ ਜਾ ਰਹੇ ਆ, ਫੇਸਬੁੱਕ ਅਕਾਊਂਟ ਬੰਦ ਕੀਤੇ ਜਾ ਰਹੇ, ਉਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ।
ਅਗਰ ਸਰਕਾਰ, ਮੋਦੀ ਸਰਕਾਰ ਤੁਹਾਡਾ ਕੋਈ ਕਹਿਣਾ ਨਹੀਂ ਮੰਨਦੀ, ਫਿਰ ਜਿਹੜੀ ਕਿ ਆਪਣਾ ਕੀ ਸੰਘਰਸ਼ ਹੋਊ?
ਦੇਖੋ ਜੀ, ਅੱਜ ਦਾ ਜਿਹੜਾ ਸੰਘਰਸ਼ ਹੈ 16 ਬੰਦ ਦਾ, ਉਹਦੇ ਵਿੱਚ ਜਿੰਨੀਆਂ ਜਥੇਬੰਦੀਆਂ ਅੱਜ ਸ਼ਾਮਲ ਹੋਈਆਂ, ਜਿਹੜੀਆਂ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ, ਉਹ ਸਾਰੀਆਂ ਜਥੇਬੰਦੀਆਂ ਫਿਰ ਕਿਤੇ ਨਾ ਕਿਤੇ ਦਿੱਲੀ ਬਾਰਡਰਾਂ ਵੱਲ ਨੂੰ ਤੁਰਨਗੀਆਂ। ਕੋਈ ਅੱਜ ਹਰ ਵਰਗ ਦੁਖੀ ਆ। 18 ਤੋਂ ਬਾਅਦ ਕਾਲ ਦਿੱਤੀ ਜਾਊਗੀ, ਮੀਟਿੰਗਾਂ ਲਾਈਆਂ ਜਾਣਗੀਆਂ, ਕਾਲ ਦਿੱਤੀ ਜਾਊਗੀ ਤੇ ਅੱਗੇ ਕੀ ਹੁੰਦਾ ਉਹ ਸਮਾਂ ਦੱਸੂਗਾ।
ਸੋ ਬਹੁਤ ਬਹੁਤ ਧੰਨਵਾਦ ਗੁਰਦੀਪ ਜੀ। ਇਹ ਸਨ ਸਾਡੇ ਨਾਲ ਕਿਸਾਨ ਆਗੂ। ਉਹਨਾਂ ਦਾ ਇਹ ਕਹਿਣਾ ਕਿ ਜਿਹੜੀ ਕਿ ਸਰਕਾਰ ਇਹ ਸਾਡਾ ਕੋਈ ਕਹਿਣਾ ਇਹ ਨਹੀਂ ਮੰਨਦੀ, ਉਹ ਜਿਹੜੇ ਇੱਦਾਂ ਹੀ ਸਾਡੇ ਸੰਘਰਸ਼ ਹੋਊ। ਮੈਂ ਇੱਕ ਵਾਰੀ ਸਿੱਧੀਆਂ ਤਸਵੀਰਾਂ ਦਿਖਾਉਣਾ ਚਾਹੁੰਦਾ ਵਾਂ, ਇਹ ਕਪੂਰਥਲਾ ਦੀਆਂ ਤਸਵੀਰਾਂ ਵਾ। ਦੇਖੋ ਪੁਲਿਸ ਦਾ ਇਹ ਕਿੰਨਾ ਵੱਡਾ ਪੁਲਿਸ ਪ੍ਰਸ਼ਾਸਨ ਆ ਔਰ ਕਿੰਨਾ ਵੱਡਾ ਨਾਕਾ ਲੱਗਾ ਬਾਹਰ। ਇਹ ਕਪੂਰਥਲਾ ਦਾ ਮੇਨ ਇਹ DC ਚੌਂਕ ਆ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕੇਂਦਰ ਸਰਕਾਰ ਕੀ ਕਰਦੀ ਹੈ, ਕੀ ਨਹੀਂ ਕਰਦੀ।